ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੰਮ੍ਰਿਤਾ ਅੰਮ੍ਰਿਤਾ ਦਰਸ਼ਨ ਕੌਰ ਸੰਧੂ ਅੱਜ ਤੁਹਾਡੇ ਸਨਮੁਖ ਹਾਜ਼ਰ ਹਾਂ। ਇੱਕ ਬਹੁਤ ਹੀ ਪਿਆਰੀ ਸ਼ਖਸੀਅਤ ਜਿਹਨੂੰ ਜਿਨ੍ਹਾਂ ਦਾ ਨਾਮ ਮੇਰਾ ਖਿਆਲ ਹੈ ਕਿ ਸਾਡੇ ਸਾਰੇ ਕਮਿਊਨਿਟੀ ਨੂੰ ਤਾਂ ਕੀ, ਪੂਰੇ ਇੰਟਰਨੈਸ਼ਨਲ ਲੈਵਲ ਤੇ ਸਾਰੇ ਹੀ ਜਾਣਦੇ ਹਨ, ਡਾਕਟਰ ਹਰਸ਼ਿੰਦਰ ਕੌਰ ਜੀ ਪਟਿਆਲਾ ਤੋਂ। ਤੇ ਇਹਨਾਂ ਦੇ ਬਾਰੇ ਮੈਂ ਜੇ ਮੈਂ ਕਵਾਂ ਤੇ ਇੱਕ ਤਰ੍ਹਾਂ ਨਾਲ ਜੇ ਕੁਝ ਦੱਸਾਂ ਜਾਂ ਐਕਸਪਲੇਨ ਕਰਾਂ ਤਾਂ ਇੱਕ ਤਰ੍ਹਾਂ ਨਾਲ ਕਹਿੰਦੇ ਕਿ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈਗੀ ਹੈ। ਇਹ ਆਪਣੇ ਆਪ ਵਿੱਚ ਹੀ ਇੱਕ ਬਹੁਤ ਹੀ ਖਜ਼ਾਨਾ ਹਨ। ਤੇ ਮੇਰੇ ਨਾਲ ਮੇਰੀ ਕੋ-ਹੋਸਟ ਅਮਰ ਵੀ ਸ਼ਾਮਿਲ ਹੈ ਤੇ ਅਸੀਂ ਅੱਜ ਆਪਣੇ ਡਾਕਟਰ ਹਰਸ਼ਿੰਦਰ ਕੌਰ ਜੀ ਦੀ ਜਰਨੀ ਦੇ ਬਾਰੇ ਥੋੜਾ ਜਿਹਾ ਜਾਣਾਂਗੇ, ਕਿਉਂਕਿ ਅਗਰ ਤੁਸੀਂ ਕੋਈ ਵੀ ਚੈਨਲ ਲਗਾ ਕੇ ਦੇਖ ਲਓ, ਮੇਰਾ ਖਿਆਲ ਹੈ ਕਿ ਹਰ ਚੈਨਲ ਤੇ ਆਪਣੇ ਡਾਕਟਰ ਸਾਹਿਬ ਛਾਏ ਹੋਏ ਹੈ ਤੇ ਇੰਨੀਆਂ ਜ਼ਿਆਦਾ ਇਹਨਾਂ ਨੇ ਜਾਣਕਾਰੀ ਦੀਆਂ ਗੱਲਾਂ ਲੋਕਾਂ ਨੂੰ ਦੱਸ ਦਿੱਤੀਆਂ ਕਿ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਬਾਰ-ਬਾਰ ਰਿਪੀਟ ਕਰਨ ਦੀ ਬਜਾਏ ਜੇ ਤੁਸੀਂ ਉਹਨਾਂ ਦੇ ਚੈਨਲਾਂ ਤੇ ਜਾ ਕੇ ਦੇਖੋ ਤਾਂ ਤੁਸੀਂ ਜਾਣ ਜਾਓਗੇ ਕਿ ਡਾਕਟਰ ਸਾਹਿਬ ਜਿਹੜੇ ਹੈਗੇ ਆ ਉਹ ਬੱਚਿਆਂ ਦੇ ਡਾਕਟਰ ਹਨ, ਬਹੁਤ ਅੱਛੇ ਲਿਖਾਰੀ ਹਨ, ਸੋਸ਼ਲ ਐਕਟਿਵਿਸਟ ਵੀ ਹਨ ਤੇ ਪਦਮ ਸ਼੍ਰੀ ਅਵਾਰਡ ਲਈ ਵੀ ਇਹਨਾਂ ਨੂੰ ਚੁਣਿਆ ਸੀ। ਪੰਜਾਬ ਦੀ ਧੀ ਦਾ ਇਹਨਾਂ ਨੂੰ ਦਰਜਾ ਦਿੱਤਾ ਗਿਆ, ਸਟੀਲ ਵੂਮਨ ਦਾ ਦਰਜਾ ਦਿੱਤਾ ਗਿਆ। ਸੋ ਇਹ ਵਾਕਈ ਹੀ ਇਹ ਮਤਲਬ ਕਿ ਸਿੱਖ doctor, scholar doctor professor Pritam Singh ji ਦੀ ਬੇਟੀ ਹਨ ਇਹ। ਤੇ ਇਹ ਇਹਨਾਂ ਦੇ ਹਸਬੈਂਡ ਡਾਕਟਰ ਗੁਰਪਾਲ ਸਿੰਘ ਜੀ ਵੀ ਬੱਚਿਆਂ ਦੇ, ਸੌਰੀ, ਮੇਰੇ ਖਿਆਲ ਡਾਕਟਰ ਹਨ, ਪਰ ਮੈਂ ਉਹਨਾਂ ਦੇ ਫੀਲਡ ਬਾਰੇ ਨਹੀਂ ਖਾਸ ਜਾਣਦੀ। ਬਹੁਤ ਜ਼ਿਆਦਾ ਗਰੁੱਪ ਚਲਾ ਰਹੇ ਹਨ, ਬਹੁਤ ਜ਼ਿਆਦਾ ਸੇਵਾ ਕਰ ਰਹੇ ਹਨ, ਮਤਲਬ ਬਹੁਤ ਹੰਬਲ ਹਨ ਔਰ ਇਹਨਾਂ ਨੇ ਸਾਨੂੰ ਜਿਹੜਾ ਅੱਜ ਟਾਈਮ ਦਿੱਤਾ ਹੈ ਇੱਥੇ ਆ ਕੇ, ਸਾਡੇ ਲਈ ਬਹੁਤ ਹੀ ਜ਼ਿਆਦਾ ਮਾਣ ਵਾਲੀ ਗੱਲ ਹੈ। ਤੇ ਅਸੀਂ ਅੱਜ ਇਹਨਾਂ ਦੀ ਮਾਈ ਸਟੋਰੀ ਮਾਈ ਵੌਇਸ ਦੇ ਵਿੱਚ ਇਹਨਾਂ ਦੀ ਕੁਝ ਜਰਨੀ ਦੇ ਬਾਰੇ ਜਾਣਾਂਗੇ। ਤੇ ਮੈਂ ਅਮਰ ਨੂੰ ਬੇਨਤੀ ਕਰੂੰਗੀ, ਅਮਰ ਪਲੀਜ਼ ਤੁਸੀਂ ਸਾਡੇ ਜਿਹੜੇ ਇੰਗਲਿਸ਼ ਦੇ ਵਿੱਚ ਸਰੋਤੇ ਸੁਣਦੇ ਹਨ, ਪਲੀਜ਼ ਉਹਨਾਂ ਲਈ ਥੋੜਾ ਜਿਹਾ ਦੱਸੋ, ਕਿਉਂਕਿ ਇਹ ਸਾਡੇ ਜਿਹੜਾ ਪ੍ਰੋਗਰਾਮ ਹੈਗੇ ਹੈ ਇਹ ਗਰੁੱਪਾਂ ਦੇ ਵਿੱਚ, ਨਰਸਿੰਗ ਹੋਮਸ ਦੇ ਵਿੱਚ ਤੇ ਹੋਰ ਹਸਪੀਟਲਸ ਦੇ ਵਿੱਚ ਤੇ ਹੋਰ ਜਿਹੜੇ ਸਾਡੇ ਲੇਡੀਜ਼ ਦੇ ਤੇ ਐਲਡਰਲੀ ਗਰੁੱਪਸ ਹਨ, ਉਹਨਾਂ ਉਹਨਾਂ ਦੇ ਵਿੱਚ ਖਾਸ ਤੌਰ ਤੇ ਅਸੀਂ ਦਿਖਾਉਂਦੇ ਹਾਂ।
ਨੀ ਇੱਕ ਮੇਰੀ ਅੱਖ ਕਾਸ਼ਣੀ, ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ ਨੀ, ਸ਼ੀਸ਼ੇ 'ਚ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਨੀ, ਇੱਕ ਮੇਰੀ ਅੱਖ ਕਾਸ਼ਣੀ।
ਵਾਹ ਜੀ ਵਾਹ! ਦੇਖੋ, ਤੁਸੀਂ ਕਹਿੰਦੇ ਆਵਾਜ਼ ਨਹੀਂ ਅੱਛੀ ਗਈ ਹੈ ਨਾ ਅਮਰ?
That was beautiful.
ਕਿੰਨੀ ਬਿਊਟੀਫੁਲ ਆਵਾਜ਼ ਹੈ, ਕਿੰਨੇ ਜ਼ਿਆਦਾ ਆਰਟ ਹੈ ਤੁਹਾਡੇ ਕੋਲ।
ਬਹੁਤ।
ਸਾਹਿਤਕਾਰ ਤੁਹਾਡੇ ਆਂਦੇ ਰਹੇ, ਕਵੀ, ਰਾਈਟਰ, ਇੰਨਿਆਂ ਦਾ ਤੁਹਾਨੂੰ ਆਸ਼ੀਰਵਾਦ ਮਿਲਿਆ। ਵਾਕਈ ਤੁਸੀਂ ਮਤਲਬ ਕਿ ਮੈਂ ਇਹ ਸਮਝਦੀ ਹਾਂ ਕਿ ਕਿਸ ਤਰ੍ਹਾਂ ਤੁਸੀਂ ਇਹ ਸਾਰੇ ਸਾਰਾ ਕੁਝ ਕਰ ਲੈਂਦੇ ਹੋ। ਤੇ ਤੁਸੀਂ ਜਿਹੜੀ ਅੱਜ ਦੀ ਜਿਹੜੀ ਸਟ੍ਰੈਸਫੁਲ ਜ਼ਿੰਦਗੀ ਹੈਗੀ ਹੈ, ਜਿਹੜੀ ਸਾਡੇ ਨੌਜਵਾਨ ਬਹੁਤ ਛੇਤੀ ਘਬਰਾ ਜਾਂਦਾ, ਸਾਡਾ ਯੂਥ ਬਹੁਤ ਜਲਦੀ ਘਬਰਾ ਜਾਂਦਾ ਜਦੋਂ ਇਹ ਸਾਰੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਪੈਣ, ਫਿਰ ਇੰਨੇ ਕੰਮ ਵੀ ਕਰਨੇ ਪੈਣ, ਤੇ ਤੁਸੀਂ ਇਸ ਤਰ੍ਹਾਂ ਬਹੁਤ ਪਿਆਰ ਨਾਲ, ਇੰਨੇ ਹੰਬਲ ਹੋ ਤੁਸੀਂ, ਇੰਨਾ ਤੁਹਾਡੇ ਕੋਲ ਪੇਸ਼ੈਂਸ ਵੀ ਹੈਗੀ ਹੈ, ਤੇ ਇਹ ਸਾਰਾ ਕੁਝ ਤੁਸੀਂ ਕਿਸ ਤਰ੍ਹਾਂ ਕਰ ਲੈਂਦੇ ਹੋ?
ਦੇਖੋ, ਜ਼ਿੰਦਗੀ ਦੇ ਵਿੱਚ ਘੰਟੇ ਓਨੇ ਹੀ ਹੁੰਦੇ ਨੇ, ਤੇ ਮੈਂ ਆਪਣੇ ਪਾਪਾ ਜੀ ਨੂੰ ਪੁੱਛਦੀ ਹੁੰਦੀ ਸਾਂ ਕਿ ਤੁਸੀਂ ਸਵੇਰੇ ਪੰਜ ਵਜੇ ਤੁਸੀਂ ਆਪਣਾ ਰੂਟੀਨ ਸ਼ੁਰੂ ਵੀ ਕਰ ਲੈਂਦੇ ਹੋ, ਸਾਢੇ ਚਾਰ ਉੱਠ ਵੀ ਜਾਂਦੇ ਹੋ, ਸਾਰਾ ਕੁਛ ਤੇ ਕਸਰਤ ਵੀ ਕਰਨੀ, ਸਾਰਾ ਕੁਛ ਕਿਵੇਂ ਕਰਦੇ ਹੋ? ਸੋ ਉਹ ਕਹਿੰਦੇ ਹੁੰਦੇ ਸਨ ਕਿ ਘੰਟੇ ਓਨੇ ਹੀ ਨੇ, ਉਹ ਤੁਸੀਂ ਚੌਵੀਆਂ ਨੂੰ ਅਠਾਈ ਵੀ ਬਣਾ ਸਕਦੇ ਹੋ ਤੇ ਚੌਵੀਆਂ ਨੂੰ ਬਾਰਾਂ ਵੀ ਕਰ ਸਕਦੇ ਹੋ, ਸੋ ਉਹ ਤੁਹਾਡੇ ਹੱਥ ਜੇ।
ਹਮ
ਮੈਨੂੰ ਇਹ ਸਪਸ਼ਟ ਸਮਝਾ ਦਿੱਤਾ ਗਿਆ ਸੀ ਕਿ ਜਾਂ ਤਾਂ ਜਿਵੇਂ ਤੁਸੀਂ ਡਾਕਟਰ ਉੱਥੇ ਬੈਠਦੇ ਹੋ ਵੀ ਚਾਹ ਦਾ ਵਕਤ ਏ ਤੇ ਘੰਟਾ ਡੇਢ ਘੰਟਾ ਕਿਸੇ ਦੀ ਬਦਖੋਈ ਕੀਤੀ, ਕੋਈ ਹੂ ਹਾ ਕੀਤਾ, ਹੋ ਹੱਲਾ ਕੀਤਾ ਤੇ ਫਿਰ ਬਹਿ ਗਏ, ਉਹਦੇ ਨਾਲੋਂ ਜੇ ਉਦੋਂ ਤੁਸੀਂ ਉਹ ਸਮਾਂ ਇੱਕ ਪੋਜ਼ਿਟਿਵ ਅਰੀਨਾ ਨਾਲ ਚੱਲੋ, ਤੁਹਾਡਾ ਔਰਾ ਉਸ ਤਰੀਕੇ ਦਾ ਹੋਏ ਪੋਜ਼ਿਟਿਵ, ਤੇ ਫਿਰ ਉਹ ਤੁਹਾਡੀ ਸ਼ਖਸੀਅਤ ਇਹੋ ਜਿਹੀ ਬਣ ਜਾਂਦੀ ਹੈ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਕਾ ਵਿਸਾਓ। ਸੋ ਉਹ ਸਮਾਂ ਸੀ ਜਿਹੜਾ ਮੈਂ ਆਪਣਾ ਉਸ ਪਾਸੇ ਰੁਝੇਵਿਆਂ ਵਿੱਚ ਲੈ ਕੇ ਗਈ ਕਿ ਮੈਂ ਲਿਖਦੀ ਸਾਂ ਉਦੋਂ, ਮੈਂ ਕਿਤਾਬਾਂ ਪੜ੍ਹ ਲੈਂਦੀ ਸਾਂ।
ਹਮ ਹਾਂਜੀ।
ਸੋ ਉਹ ਚਾਹ ਦਾ ਸਮਾਂ, ਤੁਸੀਂ ਯਕੀਨ ਤਾਂ ਨਹੀਂ ਮੰਨਣਾ, ਪਰ ਚਾਲੀ ਸਾਲ ਦੀ ਉਮਰ ਤੱਕ ਮੈਂ ਚਾਹ ਦਾ ਟੇਸਟ ਵੀ ਨਹੀਂ ਸੀ ਦੇਖਿਆ।
ਹਮ
ਸੋ ਜਦੋਂ ਸਾਰੇ ਚਾਹ ਪੀ ਕੇ ਹੱਲਾ ਘੰਟਾ ਮਚਾਉਂਦੇ ਸਨ, ਮੈਂ ਆਪਣੀ ਕਿਤਾਬ ਪੜ੍ਹ ਲੈਣੀ ਜਾਂ ਕੁਛ ਲਿਖ ਲੈਣਾ ਨਵਾਂ।
ਵਾਹ ਵਾਹ ਜੀ ਵਾਹ। ਹਾਂਜੀ।
ਇਹੋ ਜਿਹੀ ਉਹ ਸਮਾਂ ਫਿਰ ਓਨੇ ਚੋਂ ਹੀ ਵੱਧ ਨਿਕਲ ਆਉਂਦਾ ਜੇ ਤਾਂ।
ਹਾਂਜੀ।
ਪਰ ਇੱਕ ਜ਼ਰੂਰ ਅਹਿਮ ਗੱਲ ਦੱਸ ਦਿਆਂ ਜੋ ਅਜੇ ਤੱਕ ਅਸੀਂ ਜਾਰੀ ਰੱਖੀ
ਹਮ
ਕਿ ਸ਼ਨੀਵਾਰ ਸ਼ਾਮ ਨੂੰ, ਹੁਣ ਮੈਂ ਤੁਹਾਨੂੰ ਝੂਠ ਨਹੀਂ ਬੋਲਾਂਗੀ ਕਿਉਂਕਿ ਤੁਹਾਨੂੰ ਮੈਂ ਇਹ ਬੋਲ ਚੁੱਕੀ ਹਾਂ ਤੇ ਤੁਸੀਂ ਸਮਝ ਗਏ ਹੋਗੇ ਅੱਗੇ ਤੋਂ ਕਿ ਕਿਉਂ ਕਿ ਸ਼ਨੀਵਾਰ ਸ਼ਾਮ ਤੋਂ ਲੈ ਕੇ ਤੇ ਐਤਵਾਰ ਸ਼ਾਮ ਤੱਕ ਅਸੀਂ ਹਰ ਇੱਕ ਨੂੰ ਬੇਨਤੀ ਕਰ ਦਿੰਦੇ ਹਾਂ, ਬਹੁਤ ਜ਼ਿਆਦਾ ਰੁਝੇਵੇਂ ਨੇ, ਉੱਕਾ ਹੀ ਟਾਈਮ ਨਹੀਂ, ਤੇ ਫਿਰ ਐਤਵਾਰ ਦੁਪਹਿਰੇ ਤਾਂ ਫੋਨ ਬੰਦ ਕਰਕੇ ਸੁੱਟ ਦਈਦਾ ਵੀ ਅਸੀਂ ਹੈ ਹੀ ਨਹੀਂ ਸਾਡੀ ਜ਼ਿੰਦਗੀ 'ਚ ਇਹ ਚੀਜ਼ ਮਨਫੀ ਏ। ਸੋ ਉਹ ਸਮਾਂ ਸਾਡਾ ਘਰ ਦਾ ਜੇ, ਜਿੱਥੇ ਅਸੀਂ ਸਾਰਿਆਂ ਨੇ ਇਕੱਠੇ ਬਹਿ ਕੇ ਹੱਸਣਾ ਹੈ, ਖੇਡਣਾ ਹੈ, ਬਾਹਰ ਨਿਕਲਣਾ ਹੈ, ਘੁੰਮਣਾ ਹੈ, ਫਿਰਨਾ ਹੈ, ਇੱਕ ਦੂਜੇ ਦੀ ਜੋ ਤਕਲੀਫਾਂ ਨੇ ਸੁਣਨੀਆਂ ਨੇ, ਸੁਲਝਾਉਣੀਆਂ ਨੇ। ਸੋ ਉਹੀ ਇਹ ਜਿਹੜਾ ਅਜੇ ਤੱਕ ਸਾਡੇ ਟੱਬਰ ਦੀ ਸਾਂਝ ਬਰਕਰਾਰ ਰੱਖ ਸਕਿਆ, ਸ਼ੁਕਰ ਹੈ ਰੱਬ ਦਾ। ਸੋ ਉਹ ਮੈਂ ਝੂਠ ਤੁਹਾਨੂੰ ਵੀ ਬੋਲਿਆ ਸੀ, ਸ਼ਨੀਵਾਰ ਸ਼ਾਮ ਬਿਲਕੁਲ ਹੀ ਮੈਂ ਬਹੁਤ ਸਖਤ ਬਿਜ਼ੀ ਹਾਂ, ਐਤਵਾਰ ਤਾਂ ਮੇਰੇ ਕੋਲ ਮਤਲਬ ਹੀ ਨਹੀਂ ਟਾਈਮ। ਸੋ ਇਹੀ ਜੇ ਜਿੱਥੇ ਅਸੀਂ ਤੁਹਾਡੇ ਰਾਹੀਂ ਸਭ ਨੂੰ ਹੀ ਕਹਿੰਦੀ ਹਾਂ ਵੀ ਉਹ ਸਮਾਂ ਸਾਡਾ ਘਰ ਦਾ ਹੁੰਦਾ ਜੇ ਆਪਣਾ, ਕਿ ਸਵੇਰ ਤੋਂ ਸ਼ਾਮ ਲਗਾਤਾਰ ਅਸੀਂ ਜੁਟੇ ਹਾਂ, ਪਰ ਇਹ ਟਾਈਮ ਸਾਡਾ ਆਪਸੀ ਸਾਂਝ ਦਾ ਹੁੰਦਾ ਜੇ। ਸੋ ਉਹ ਇਕੱਠੇ ਅਸੀਂ ਨਾਸ਼ਤਾ ਹਮੇਸ਼ਾ ਇਕੱਠਾ ਕਰੀਦਾ, ਰਾਤ ਦਾ ਖਾਣਾ ਇਕੱਠਾ ਹੁੰਦਾ, ਪਰ ਇਹ ਡੇਢ ਦਿਨ ਸਾਡਾ ਆਪਣਾ ਜੇ ਕਿ ਅਸੀਂ ਆਪਸ ਵਿੱਚ ਥੋੜਾ ਬੈਠ ਕੇ ਗੱਲਬਾਤ ਕਰ ਸਕੀਏ। ਬੇਟੀ ਹੁਣ ਤੁਰ ਗਈ ਜੇ ਬਾਹਰ, ਤੇ ਬੇਟਾ ਹੁਣ ਉਹਦਾ ਵੀ ਮੁੱਕ ਗਿਆ, ਉਹ ਵੀ ਚੱਲਿਆ ਜੇ, ਹੁਣ ਉਹਨੇ ਵੀ ਸਮਾਂ ਥੋੜਾ ਹੀ ਹੈ ਨਿਕਲ ਚੱਲਿਆ, ਪਰ ਚਲੋ ਅਸੀਂ ਉਹੀ ਸਮਾਂ ਉਸੇ ਹਿਸਾਬ ਨਾਲ ਉਹ ਟਾਈਮ ਅਜੇ ਤੱਕ ਉਸੇ ਤਰ੍ਹਾਂ ਹੀ ਬਿਤਾ ਰਹੇ।
ਹਾਂਜੀ, ਬਸ ਇੱਥੇ ਇਹ ਗੱਲ ਮੈਂ ਤੁਹਾਨੂੰ ਇਹੀ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹਾਂਗੀ, ਕਿਉਂਕਿ ਅਹ, ਪਿੱਛੇ ਵੀ ਕਿਸੇ ਨੇ ਸਾਡੇ ਨਾਲ ਆਪਣੇ ਅਹ, ਬਲਵਿੰਦਰ ਬਰਨਾਲਾ ਜੀ ਨਾਲ ਗੱਲਬਾਤ ਹੋਈ ਸੀ ਤੇ ਉਹ ਵੀ ਇਹੀ ਗੱਲ ਕਹਿ ਰਹੇ ਸੀ ਕਿ ਮੈਂ ਇੰਡੀਆ ਜਾ ਕੇ ਆਇਆ ਤੇ ਮੈਂ ਇਹ ਦੇਖ ਕੇ ਆਇਆ ਕਿ ਉੱਥੇ ਕਿ ਅਹ, ਉੱਥੇ ਬਜ਼ੁਰਗ ਹੁਣ ਰਹੀ ਜਾਂਦੇ ਆ ਤੇ ਜਿੰਨੇ ਵੀ ਨੌਜਵਾਨ ਹੈ ਕਿ ਉਹ ਸਾਰੇ ਜਿਹੜੇ ਹੈਗੇ ਆ ਉਹ ਬਾਹਰ ਨਿਕਲੀ ਆ ਰਹੇ ਆ। ਜੋ ਵੀ ਸਮਝਿਆ ਜਾਏ ਕਿ ਉਹਨਾਂ ਦੇ ਦਿਲ 'ਚ ਕਿਉਂ ਇਸ ਤਰ੍ਹਾਂ ਹੈਗਾ ਕਿ ਅਹ ਮਤਲਬ ਅਸੀਂ ਵੀ ਚਲੋ ਇਸ ਤਰ੍ਹਾਂ ਹੀ ਆਏ ਸੀ ਕਦੀ। ਤੇ ਅਹ, ਤੁਸੀਂ ਉਹਨਾਂ ਨੌਜਵਾਨਾਂ ਨੂੰ ਅਹ, ਜਿਹੜਾ ਜਿਹੜੇ ਕਿ ਦੇਖੋ ਪੇਰੈਂਟਸ ਪਿੱਛੇ ਇਕੱਲੇ ਰਹਿ ਜਾਏ, ਇੱਥੇ ਵੀ ਪੇਰੈਂਟਸ ਇਕੱਲੇ ਆ, ਭਾਵੇਂ ਅਸੀਂ ਜਿਸ ਤਰ੍ਹਾਂ ਮਰਜ਼ੀ ਕਹੀਏ, ਅਹਿਸਾਸ ਜਿਹੜਾ ਹੈਗਾ ਬੱਚਿਆਂ ਤੋਂ ਦੂਰ ਹੋਣ ਦਾ ਤੇ ਬੱਚਿਆਂ ਤੋਂ ਦੂਰ ਰਹਿਣ ਦਾ, ਭਾਵੇਂ ਅਸੀਂ ਆਪਣੇ ਆਪ ਨੂੰ ਬਿਜ਼ੀ ਕਰ ਲੈਂਦੇ ਆ ਨਾ, ਅਹ, ਤੇ ਉਹਨਾਂ ਬੱਚਿਆਂ ਨੂੰ ਤੁਸੀਂ ਕੋਈ ਅਹ, ਜਿਹੜੇ ਪਿੱਛੇ ਮਾਪੇ ਜਿਨ੍ਹਾਂ ਦੇ ਇਕੱਲੇ ਆ, ਜਿਹੜੇ ਉਹਨਾਂ ਨਾਲ ਕਨੈਕਟ ਵੀ ਨਹੀਂ ਕਰਦੇ, ਕਈ ਵਾਰੀ ਉਹਨਾਂ ਦੇ ਨਾਲ ਗੱਲਬਾਤ ਦਾ ਵੀ ਵੇਲ ਨਹੀਂ ਹੁੰਦਾ ਉਹਨਾਂ ਕੋਲ, ਹੈ ਨਾ, ਤੁਸੀਂ ਉਹਨਾਂ ਲਈ ਕੋ- ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਅਹ ਦੇਖੋ, ਸਮਾਂ ਬਹੁਤ ਜਲਦੀ ਤੇ ਕਾਫੀ ਜ਼ਿਆਦਾ ਤਬਦੀਲ ਹੋਇਆ। ਮੈਨੂੰ ਪਤਾ ਹੈ ਕਿ ਅਸੀਂ ਵੀ ਪਰਾਂ ਨਿਕਲੇ ਸਾਂ ਨੌਕਰੀਆਂ ਵਾਸਤੇ, ਅਹ ਹੁਣ ਵਰਕਿੰਗ ਬਹੁਤੀਆਂ ਹਨ ਔਰਤਾਂ, ਤੇ ਸੋ ਇਸੇ ਤਰ੍ਹਾਂ ਅਹ, ਇੱਕ ਨਾਰਮਲ ਹੈ ਕਿ ਅਸੀਂ ਸੋਚਣਾ ਹੀ ਸੀ ਕਿ ਸਾਡੇ ਬੱਚਿਆਂ ਨੇ ਵੀ ਅੱਗੋਂ ਨਿਕਲਣਾ ਹੀ ਹੈ ਜੇ ਅਸੀਂ ਪਰਾਂ ਹੋਏ ਸਾਂ। ਬਿਲਕੁਲ ਇਸੇ ਤਰ੍ਹਾਂ ਹੁਣ ਵੀ ਉਹ ਜੋ ਰੁਝੇਵੇਂ ਨੇ ਹਰ ਇੱਕ ਦੇ ਉਸੇ ਤਰ੍ਹਾਂ ਹੀ ਤੁਰਦੇ ਨੇ।
ਹਾਂਜੀ ਹਾਂਜੀ।
ਪਰ ਮੈਂ ਜਦੋਂ ਕੋਈ ਤੁਰ ਜਾਂਦਾ ਜੇ, ਐਮਟੀ ਨੈਸਟ ਸਿੰਡਰੋਮ ਸਾਡਾ ਇੱਕ ਹੈ ਜੋ ਇਹ ਵਾਕਈ ਬਿਮਾਰੀ ਜੇ, ਜਿਹੜਾ ਮਾਨਸਿਕ ਰੋਗ ਸਾਨੂੰ ਚਿੰਬੜ ਜਾਂਦਾ ਕਿ ਮੈਂ ਹੁਣ ਇਕੱਲਾ, ਮੈਂ ਕੀ ਕਰਾਂ। ਜੇ ਉਸੇ ਇਕੱਲਪੁਣੇ ਨੂੰ, ਜਿਵੇਂ ਮੈਂ ਪਹਿਲਾਂ ਕਿਹਾ ਕਿ ਨੌਜਵਾਨ ਬੇਟੀਆਂ ਨੂੰ ਆਪਣੀ ਜ਼ਿੰਦਗੀ ਨੂੰ ਮਕਸਦ ਦੇਣਾ ਚਾਹੀਦਾ, ਉਸੇ ਤਰ੍ਹਾਂ।
ਹਮ।
ਹੁਣ ਇੱਥੇ ਮੈਂ ਕਈਆਂ ਨਾਲ, ਜਿਵੇਂ ਮੈਂ ਦੇਖਿਆ ਸੀ, ਮੈਂ ਓਲਡ ਏਜ ਹੋਮਸ ਵਿੱਚ ਜਾਂਦੀ ਹਾਂ, ਮੇਰੇ ਲੈਕਚਰਸ ਹੁੰਦੇ ਨੇ, ਮਿਲ ਕੇ ਆਉਂਦੀ ਹਾਂ, ਤਾਂ ਉਹਨਾਂ ਨੂੰ ਇਹੋ ਕਹੀਦਾ ਕਿ ਤੁਸੀਂ ਭਾਈ ਸ਼ਾਮ ਦਾ ਸਮਾਂ ਸਗੋਂ ਮੌਜ ਲੱਗ ਗਈ, ਇਹੋ ਜਿਹਾ ਤਾਂ ਜ਼ਿੰਦਗੀ। ਮੈਂ ਜੋ ਹੁਣ ਲੈਕਚਰ ਲਾਸਟ ਦੇ ਕੇ ਆਈ ਹਾਂ, ਉਹਦੇ ਵਿੱਚੋਂ ਹੀ ਤੁਹਾਨੂੰ ਸਿਰਫ ਦੋ ਕੁ ਲਾਈਨਾਂ ਸਾਂਝੀਆਂ ਕਰਦੀ ਹਾਂ
ਹਾਂਜੀ।
ਕਿ ਹਰ ਸੌ ਦੇ ਵਿੱਚੋਂ ਇਹ ਮੰਨਿਆ ਜਾ ਚੁੱਕਿਆ ਕਿ ਸਿਰਫ ਸੋਲਾਂ ਹੀ ਨੇ ਜਿਹੜੇ ਪੈਂਹਠ ਦੀ ਉਮਰ ਤੱਕ ਪਹੁੰਚਦੇ ਨੇ, ਪਹਿਲਾਂ ਨਹੀਂ, ਬਾਕੀ ਸਾਰੇ ਰਹਿ ਜਾਂਦੇ ਨੇ। ਤੇ ਸੱਤਰ ਤੱਕ ਪਹੁੰਚਦੇ ਆ ਸਿਰਫ ਗਿਆਰਾਂ ਬਚਦੇ ਨੇ, ਤੇ ਉਸ ਤੋਂ ਉੱਪਰ ਤਾਂ ਤਿੰਨ ਜਾਂ ਚਾਰ ਸੌ ਚੋਂ, ਹਰ ਸੌ ਚੋਂ ਜੋ ਇਸ ਤਰੀਕੇ ਨਾਲ ਅਹ ਬਚਦੇ ਨੇ।
ਹਮ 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 ਹਮ
ਸੋ ਪਹਿਲੀ ਚੀਜ਼ ਤਾਂ ਹੈ ਕਿ ਸ਼ੁਕਰ ਮਨਾਉਣ ਦੀ ਲੋੜ ਹੈ ਕਿ ਉਸ ਉਮਰ ਤੱਕ ਪਹੁੰਚਣਾ ਅਹ ਇੱਕ ਪਰਮਾਤਮਾ ਦੀ ਬੜੀ ਜ਼ਿਆਦਾ ਹੀ ਕਿਰਪਾ, ਕਿੰਨੇ ਲੱਕੀ ਹੋ ਤੁਸੀਂ ਕਿ ਇੰਨੇ ਜਣਿਆਂ ਚੋਂ ਤੁਸੀਂ ਸਿਰਫ ਬਚ ਕੇ ਉੱਥੇ ਆ ਚੁੱਕੇ ਹੋ। ਉਹਦਾ ਮਤਲਬ ਹੈ ਉਦੋਂ ਵੀ ਜ਼ਿੰਦਗੀ ਦਾ ਕੋਈ ਮਕਸਦ ਹੋਣਾ ਚਾਹੀਦਾ। ਸੋ ਉਹਨਾਂ ਚੋਂ ਬਹੁਤ ਬਜ਼ੁਰਗ ਨੇ ਜਿਹੜੇ ਹੁਣ, ਅਹ ਮੈਂ ਬਜ਼ੁਰਗ ਤਾਂ ਕਹਿੰਦੀ ਹੋਈ ਨਹੀਂ ਹੁੰਦੀ ਵੀ ਉਹ ਤਾਂ ਮਨ ਦਾ ਇੱਕ ਤੁਹਾਡੀ ਸੋਚ ਹੀ ਹੈ, ਅਦਰਵਾਈਜ਼ ਤੁਸੀਂ ਹਮੇਸ਼ਾ ਹੀ ਜਵਾਨ ਹੋ, ਸਰੀਰ ਤਾਂ ਕੋਈ ਨਾ ਸਮਾਂ ਹੀ ਹੈ। ਅਹ ਉਹ ਹੁਣ ਉਹਨਾਂ ਚੋਂ ਬੜੇ ਜਣੇ ਜਿਵੇਂ ਹੋਰ ਬੱਚਿਆਂ ਦੀ ਜੋ ਕਿ ਭੀਖ ਮੰਗਦੇ ਸਨ, ਉਹਨਾਂ ਨੂੰ ਪੜ੍ਹਾਉਣ 'ਚ ਜੁਟ ਗਏ ਨੇ।
ਹਮ
ਕਈ ਨੇ ਜੋ ਆਪਣੀ ਪੁਰਾਣੀਆਂ ਕਹਾਣੀਆਂ ਇਸ ਵੇਲੇ ਉਹਨਾਂ ਨਾਲ ਸਾਂਝੀਆਂ ਕਰਦੇ ਨੇ, ਅਸਲੀਅਤ ਵਿੱਚ ਜੋ ਜ਼ਿੰਦਗੀ 'ਚ ਵਾਪਰਿਆ ਬਹੁਤ, ਉਹ ਤਾਂ ਮੈਂ ਕਹਿੰਦੀ ਹਾਂ ਕਿ ਸੁਨਹਿਰੀ ਕਿਤਾਬ ਹੈ ਤੁਹਾਡੇ ਤਜਰਬਿਆਂ ਦੀ।
ਹਮ
ਸੋ ਉਹ ਚੀਜ਼ਾਂ ਕਈਆਂ ਨੂੰ ਕਿਹਾ ਉਹ ਰਿਕਾਰਡਿੰਗ ਕਰਦੇ ਨੇ ਆਪਣੀ ਜ਼ਿੰਦਗੀ ਦੀਆਂ ਕੁਛ ਇਹੋ ਜਿਹੀਆਂ ਅਹਿਮ ਨੁਕਤੇ ਜੋ ਉੱਦਾਂ ਦੇ, ਇਸ ਤਰ੍ਹਾਂ ਦੀਆਂ ਚੀਜ਼ਾਂ 'ਚੋਂ ਸਾਰੇ ਇਸ ਵੇਲੇ ਬਿਜ਼ੀ ਹੋ ਕੇ ਮਾਰਨਿੰਗ ਵਾਕ ਕਰਦੇ ਨੇ। ਫਿਰ ਉਹ ਕਿਸੇ ਨਾ ਕਿਸੇ ਅਹ ਕੋਈ ਜਿਵੇਂ ਗਾਰਡਨਿੰਗ ਦੇ ਕੋਈ ਸਿੱਖਿਆ ਦੇਣ ਜਾਂਦਾ ਹੈ, ਕੋਈ ਜੋ ਵੀ ਉਹ ਕੰਮ ਕਰਦੇ ਹੋਣਗੇ ਉਸ ਪਾਸੇ ਨੂੰ ਜੁਟਦੇ ਨੇ, ਤੇ ਫਿਰ ਸਾਰਾ ਦਿਨ ਆਪਣੇ ਆਪ ਨੂੰ ਰੁਝੇਵਿਆਂ 'ਚ ਰੱਖ ਕੇ ਫਿਰ ਸ਼ਾਮ ਨੂੰ ਉਹ ਫਿਰ ਸਾਰੇ ਉੱਥੇ ਹੀ ਓਲਡ ਏਜ ਹੋਮ ਵਿੱਚ ਜਿਵੇਂ ਇਕੱਠੇ ਹੁੰਦੇ ਨੇ ਜਾਂ ਗੈਟ ਟੂਗੇਦਰ ਜਿਵੇਂ ਕਰਦੇ ਨੇ, ਤੇ ਫਿਰ ਉਹ ਇਸ ਤਰੀਕੇ ਆਪੋ ਆਪਣੇ ਘਰਾਂ ਵਿੱਚ ਫਿਰ ਲੰਘ ਜਾਂਦੇ ਨੇ ਜਿੱਥੇ ਉਹ ਰਹਿੰਦੇ ਨੇ। ਜਾਂ ਕੁਛ ਹੁਣ ਓਲਡ ਏਜ ਹੋਮਸ ਇੱਦਾਂ ਦੇ ਵੀ ਬਣ ਚੁੱਕੇ ਨੇ ਜਿੱਥੇ ਉਹ ਸਾਰੇ ਉਸੇ ਹੀ ਥਾਂ ਤੇ ਆਪਣੇ ਘਰ ਵੱਡੇ ਵੇਚ ਕੇ ਜਾਂ ਜੋ ਇਕੱਲੇ ਰਹਿ ਚੁੱਕੇ ਨੇ, ਅਹ ਕੋਈ ਜੀਵਨ ਸਾਥੀ ਨਹੀਂ ਰਿਹਾ, ਤਾਂ ਉਹ ਉਹਨਾਂ ਥਾਵਾਂ ਤੇ ਫਿਰ ਇਸ ਵੇਲੇ ਕਈ ਜਣੇ ਨੇ ਜਿਹੜੇ ਹੁਣ ਆਪਣੇ ਆਪ ਨੂੰ ਸਟੇਬਲ ਕਰ ਚੁੱਕੇ ਹੋਏ ਨੇ। ਸੋ ਇਹੀ ਜੇ ਸਮਾਂ ਅਸੀਂ ਅਹ ਜਦੋਂ ਸ਼ਿਫਟ ਓਵਰ ਹੁੰਦੀ ਜੇ ਜ਼ਿੰਦਗੀ ਕੁਛ ਇਸ ਤਰੀਕੇ, ਤਾਂ ਆਪਾਂ ਨੂੰ ਉਸੇ ਅਨੁਸਾਰ ਹੀ ਢਲ ਜਾਣਾ ਚਾਹੀਦਾ। ਪਰ ਮੈਨੂੰ ਇਹ ਲੱਗਦਾ ਕਿ ਇੱਕ ਪੋਜ਼ਿਟਿਵ ਸੋਚ ਹੀ ਜੇ ਜਿਹੜੀ ਤੁਹਾਨੂੰ ਹਮੇਸ਼ਾ ਅਗਾਂਹ ਤੋਰਦੀ ਹੈ। ਜਦੋਂ ਇੱਕ ਵਾਰ ਆਪਾਂ ਸੋਚ ਹੀ ਲਿਆ ਕਿ ਅਸੀਂ ਪੈਂਹਠ ਤੱਕ ਆਉਣਾ ਹੀ ਸਾਡੇ ਲਈ ਇੱਕ ਕਮਾਲ ਦੀ ਚੀਜ਼ ਵਾਪਰੀ ਹੈ ਕਿ ਇੰਨਿਆਂ ਚੋਂ ਰੱਬ ਨੇ ਸਾਨੂੰ ਹੀ ਚੁਣਿਆ ਵੀ ਤੁਸੀਂ ਅੱਗੇ ਜ਼ਿੰਦਗੀ ਲੰਘਾ ਸਕਦੇ ਹੋ, ਤਾਂ ਫਿਰ ਉਹਨੂੰ ਤੋਰੋ, ਉਹਨੂੰ ਖਤਮ ਨਹੀਂ ਕਰੋ। ਬਹੁਤ ਸਾਰੇ ਨੇ ਜਿਹੜੇ ਈਵਨ ਡਰਾਈਵਿੰਗ ਦੇ ਨੁਕਸੇ ਸਿਖਾਉਂਦੇ ਨੇ, ਬਹੁਤ ਸਾਰੇ ਪੁਰਜ਼ੇ ਚਲਾਉਣੇ ਸਿਖਾਉਂਦੇ ਨੇ, ਯਾਨੀ ਉਹ ਹਰ ਇੱਕ ਦਾ ਆਪਣਾ ਤਜਰਬਾ ਇੰਨੇ ਸਾਲਾਂ ਦਾ, ਸੱਠ ਸਾਲਾਂ ਦਾ, ਉਹ ਜਦੋਂ ਸਾਂਝੇ ਕਰਦੇ ਨੇ, ਲੋਕ ਆਪ ਸੁਣਦੇ ਨੇ, ਆਉਂਦੇ ਨੇ, ਜੁੜਦੇ ਨੇ।
ਹਮ
ਤਾਂ ਇਹ ਚੀਜ਼ਾਂ ਕਿਸੇ ਵੀ ਉਮਰ ਵਿੱਚ ਆਪਣੇ ਆਪ ਨੂੰ ਬਿਜ਼ੀ ਰੱਖਣ ਲਈ ਬਹੁਤ ਜ਼ਿਆਦਾ ਇਹਦੀ ਲੋੜ ਹੁੰਦੀ।
ਹਮ ਵੈਰੀ ਨਾਈਸ, thank you ਜੀ।
ਹਰਸ਼ਿੰਦਰ ਜੀ, ਮੈਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਉਹ ਇੱਕ, ਇੱਕ ਬੱਚੇ ਨੇ ਇਹ ਸਵਾਲ ਪੁੱਛਿਆ ਸੀ ਕਿ ਜਿਹੜਾ ਸਾਡਾ ਜਿਹੜੇ ਸਾਡੇ ਕਲਚਰ ਹੈਗਾ ਉਹਦੇ ਵਿੱਚ ਜਿਹੜੀਆਂ ਸਾਡੀਆਂ ਪੰਜਾਬੀ ਦੀਆਂ ਬੋਲੀਆਂ, ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਧੀਆਂ ਨੂੰ ਆਪਾਂ ਨੂੰ ਦਰਜਾ ਆਪਣਾ ਧੀਆਂ ਨੂੰ ਆਪਾਂ ਨੂੰ ਰੱਖਣਾ ਚਾਹੀਦਾ, ਇੰਪਾਵਰ ਕਰਨਾ ਚਾਹੀਦਾ, ਤੇ ਜਿਹੜਾ ਜਦੋਂ ਉਹਨਾਂ ਦੀ ਮੈਰਿਜ ਹੁੰਦੀ ਹੈ ਉਹ ਦੂਸਰੇ ਘਰ 'ਚ ਜਾਂਦੀਆਂ, ਤੇ ਆਪਣੀਆਂ ਜਿਹੜੀਆਂ ਬੋਲੀਆਂ, ਕੁਛ ਕੁ ਬੋਲੀਆਂ ਇਸ ਤਰ੍ਹਾਂ ਦੀਆਂ ਹੈ ਕਿ ਜਿਹਦੇ ਵਿੱਚ ਮਦਰ ਇਨ ਲਾਅ ਨੂੰ ਹੱਵਾ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਕਿ ਜਦੋਂ ਛੋਟੀ ਜਿਹੀ ਬੱਚੀ ਤੋਂ ਲੈ ਕੇ ਜਦੋਂ ਜਵਾਨ ਹੁੰਦੀ ਹੈ, ਉਹ ਇਹ ਉਹਨੇ ਇਹ ਗੱਲ ਸੁਣੀ ਹੁੰਦੀ ਹੈ ਕਿ ਸੱਸ ਏਦਾਂ ਦੀ ਹੁੰਦੀ ਹੈ, ਸੱਸ ਓਦਾਂ ਦੀ ਹੁੰਦੀ ਹੈ, ਸੱਸ ਇਹ ਹੁੰਦੀ ਹੈ, ਸੱਸ ਉਹ ਹੁੰਦੀ ਹੈ ਨਾ, ਉਹ ਬੱਚੀ ਉਹ ਮਾਈਂਡ ਸੈਟ ਲੈ ਕੇ ਵੱਡੀ ਹੁੰਦੀ ਹੈ। ਤੁਸੀਂ ਅਗਰ ਤੁਹਾਡੇ ਹੱਥ 'ਚ ਹੋਵੇ ਤੇ ਤੁਸੀਂ ਕੀ ਚੇਂਜ ਕਰਨਾ ਚਾਹੋਗੇ ਉਹਨਾਂ ਬੋਲੀਆਂ 'ਚੋਂ ਤੇ ਉਹਨਾਂ ਉਹਨਾਂ ਜਿਹੜਾ ਸਾਡਾ ਸੱਭਿਆਚਾਰ ਜਿਹੜਾ ਬੱਚਿਆਂ ਨੂੰ ਅਸੀਂ ਪਾਲਦੇ ਹਾਂ ਜਦੋਂ, ਤੇ ਉਹਨਾਂ ਦੇ ਵਿੱਚ ਤੁਸੀਂ ਅਗਰ ਕੋਈ ਚੇਂਜ ਕਰਨੀ ਚਾਹੋ ਤੇ ਕੀ ਚੇਂਜ ਕਰਨਾ ਚਾਹੋਗੇ?
Amrita ਜੀ, ਮੈਨੂੰ ਲੱਗਦਾ ਕਿ ਸ਼ਾਇਦ ਮੈਂ ਕੁਝ ਪਿਛਾਂਹ ਖਿੱਚੂ ਖਿਆਲਾਂ ਦੀ ਲੱਗਾਂਗੀ ਜੇ ਮੈਂ ਇਸ ਵੇਲੇ ਇਹੋ ਜਿਹੀ ਗੱਲ ਕਰਾਂ, ਪਰ ਮੈਨੂੰ ਲੱਗਦਾ ਜੇ ਕਿ ਅਸੀਂ ਸਾਰੇ ਦਾ ਸਾਰਾ ਜ਼ਿੰਮਾ ਔਰਤ ਦੇ ਉੱਤੇ ਮੜ੍ਹ ਛੱਡਿਆ ਜੇ। ਜੇ ਤੁਸੀਂ ਉਸ ਸਮੇਂ ਤੋਂ ਆਪਾਂ ਤੁਰੀਏ ਜਿਨ੍ਹਾਂ ਸਮਿਆਂ 'ਚ ਇਹ ਗੱਲ ਸੀ, ਜਿੱਥੇ ਬਹੁਤੀ ਵਾਰ ਔਰਤ ਜਦੋਂ ਜਾਂ ਬੇਟੀ ਜਦੋਂ ਜਾਂਦੀ ਸੀ ਤਾਂ ਇੱਕ ਤਰੀਕੇ ਸਦੀਵੀ ਸੀ ਕਿ ਤੁਸੀਂ ਪਤਾ ਨਹੀਂ ਵਾਪਸ ਮਿਲਣ ਆਉਣਾ ਵੀ ਹੈ ਕਦੇ ਕਿ ਨਹੀਂ। ਉਹ ਇੰਨੀ ਦੂਰ ਦੁਰੇਡੇ ਜਾਂਦੀ ਸੀ ਕਿ ਇਹ ਉਹਦੇ ਵਿੱਚੋਂ ਅੰਦਰਲੀ ਪੀੜ ਸੀ ਜਿਹੜੀ ਉਹਨਾਂ ਸਮਿਆਂ 'ਚ ਨਿਕਲੀ ਕਿ ਮੈਂ ਜਾਵਾਂਗੀ ਤਾਂ ਮਾਂ ਓਨਾ ਪਿਆਰ ਕੀ ਮੈਨੂੰ ਮਿਲ ਵੀ ਸਕੂਗਾ ਜਾਂ ਮੈਂ ਉੱਥੇ ਇਹ ਓਪਰੀ ਗਿਣੀ ਜਾਵਾਂਗੀ। ਤੇ ਉਹ ਸਾਰੀ ਉਮਰ ਉਹ ਇੱਕ ਅਧੀਨਗੀ ਦੀ ਜ਼ਿੰਦਗੀ ਜੀਂਦੀ ਸੀ, ਜਿੰਨੇ ਕੁ ਮੈਂ ਆਪਣੇ ਪਿਛੋਕੜ ਵਿੱਚੋਂ, ਕਿਉਂਕਿ ਮੈਂ ਬਹੁਤ ਡਿਟੇਲਡ ਵਰਕ ਇਹਦੇ ਤੇ ਕੀਤਾ, ਕਿ ਆਪਣੀ ਮਰਜ਼ੀ ਉਹਦੀ ਕਦੇ ਵੀ ਸੁਣੀ ਨਹੀਂ ਸੀ ਜਾਂਦੀ ਜਦ ਤੱਕ ਉਹ ਆਪ ਸੱਸ ਨਹੀਂ ਸੀ ਬਣ ਜਾਂਦੀ, ਉਹ ਹਮੇਸ਼ਾ ਹੀ ਅਧੀਨਗੀ 'ਚ ਸੀ।
ਹੂੰ
ਤੇ ਹੁਣ ਦਾ ਜੋ ਸਮਾਂ ਤਬਦੀਲ ਹੋਇਆ, ਇਸ 'ਚ ਲੋਕ ਗੀਤ ਉਹੀ ਹੋਣ, ਬੋਲੀਆਂ ਉਹੀ ਹੋਣ ਦੇ ਨਾਲ ਇੰਨੀ ਤਬਦੀਲੀ ਹੋ ਚੁੱਕੀ ਹੈ ਕਿ ਅਸੀਂ ਅਹ, ਸਿਰਫ ਤੇ ਸਿਰਫ ਸਾਰਾ ਓਨਸ ਅਸੀਂ ਬੇਟੀ ਤੇ ਨਹੀਂ ਪਾ ਸਕਦੇ।
ਹੂੰ ਹੂੰ
ਅਸੀਂ ਐਕਸਪੈਕਟ ਕਰਦੇ ਹਾਂ ਕਿ ਜੇ ਬੇਟੀਆਂ ਅੱਜ ਵਰਕਿੰਗ ਨੇ, ਨਿਕਲਦੀਆਂ ਨੇ, ਤਾਂ ਮਤਲਬ ਹੈ ਕਿ ਉਹ ਉਹਦਾ ਮੇਲ ਕਾਊਂਟਰ ਪਾਰਟ ਜਾਂ ਉਹਦਾ ਹਸਬੈਂਡ ਉਹਦਾ ਬਰਾਬਰ ਦਾ ਹਿੱਸੇਦਾਰ ਬਣੇ, ਕਿ ਜੇ ਉਹਨੇ ਬਾਹਰ ਕੰਮ ਕਰਨ ਜਾਣਾ ਤਾਂ ਭਾਈ ਉਸ ਦਿਨ ਕੁਕਿੰਗ ਹਸਬੈਂਡ ਨੇ ਕਰ ਲਈ, ਜੇ ਇੱਕ ਜਣਾ ਔਰਤ ਨੌਕਰੀ ਤੇ ਜਾ ਰਹੀ ਹੈ ਤਾਂ ਅੱਜ ਉਹ ਬੱਚੇ ਉਹ ਲੈ ਆਏਗਾ, ਅੱਜ ਉਹ ਬੱਚਿਆਂ ਨੂੰ ਪੜ੍ਹਾ ਦੇਗਾ। ਇਸ ਤਰ੍ਹਾਂ ਦਾ ਜੇ ਅਸੀਂ ਸਿਸਟਮ 'ਚ ਤਬਦੀਲੀ ਲਿਆਵਾਂਗੇ ਤਾਂ ਯਕੀਨਨ ਇਹਨਾਂ ਗੀਤਾਂ ਵਿੱਚ ਵੀ ਹੌਲੀ-ਹੌਲੀ ਤਬਦੀਲੀ ਹੋਣ ਦੀ ਲੋੜ ਏ, ਜੋ ਉਹ ਪੁਰਾਣੇ ਸਮਿਆਂ ਦੀ ਉਸ ਸਮੇਂ ਦੀ ਲੋੜ ਅਨੁਸਾਰ ਬਣਾਏ ਗਏ ਸਨ। ਕਿਉਂਕਿ ਘਰੇਲੂ ਹਿੰਸਾ ਉਹਨਾਂ ਸਮਿਆਂ ਵਿੱਚ, ਜੋ ਮੇਰੇ ਕੋਲ ਅੰਕੜੇ ਨੇ ਇੰਟਰਨੈਸ਼ਨਲ, ਬਿਆਸੀ ਪਰਸੈਂਟ ਸੀ। ਸੋ ਉਦੋਂ ਉਹ ਜਿਹੜੇ ਲੋਕ ਗੀਤ ਉਦੋਂ ਉਹ ਬਿਲਕੁਲ ਜਾਂ ਸਿੱਠਣੀਆਂ ਉਹ ਉਦੋਂ ਦੇ ਸਮੇਂ ਦੇ ਨਾਲ ਜੋੜੀਆਂ ਗਈਆਂ ਸਨ। ਤੇ ਹੁਣ ਤਾਂ ਬਹੁਤ ਜਿਵੇਂ ਵੱਖ ਤਰ੍ਹਾਂ ਦਾ ਮਾਹੌਲ ਹੈ ਕਿ ਔਰਤ ਭਾਵੇਂ ਆਪਣੇ ਆਪ ਨੂੰ ਸਥਾਪਿਤ ਕਰ ਚੁੱਕੀ ਹੈ ਬਹੁਤ ਥਾਵਾਂ ਤੇ, ਪਰ ਜ਼ਮੀਨੀ ਪੱਧਰ ਤੇ, ਕਿਉਂਕਿ ਮੇਰਾ ਕੰਮ ਰੋਜ਼ ਦੋ ਢਾਈ ਸੌ ਮਰੀਜ਼ਾਂ ਨੂੰ ਦੇਖਣਾ ਜੋ ਪਿੰਡਾਂ ਚੋਂ ਵੀ ਆਉਂਦੇ ਨੇ, ਰੱਜੇ ਪੁੱਜੇ ਟੱਬਰਾਂ ਚੋਂ ਵੀ ਨੇ, ਮੈਂ ਅੱਜ ਵੀ ਔਰਤ ਨੂੰ ਓਨੀ ਆਜ਼ਾਦ ਨਹੀਂ ਮੰਨਦੀ, ਕਿਉਂਕਿ ਮੇਰੇ ਕੋਲ ਟੌਪ ਦੀਆਂ ਜੱਜਿਸ ਨੇ ਜਿਹੜੀਆਂ ਆ ਕੇ ਦੱਸ ਚੁੱਕੀਆਂ ਨੇ, ਉਹਨਾਂ ਨਾਲ ਘਰੇਲੂ ਹਿੰਸਾ ਵੀ ਹੁੰਦੀ ਜੇ, ਟੌਪ ਦੀਆਂ ਆਈਏਐਸ ਆਫੀਸਰਸ ਲੇਡੀਜ਼ ਨਾਲ ਗੱਲ ਹੁੰਦੀ ਜੇ, ਉਹਨਾਂ ਨਾਲ ਵੀ ਹੁੰਦੀ ਜੇ, ਕਿਵੇਂ ਉਹਨਾਂ ਤੇ ਰੋਕ ਲਾਈ ਜਾਂਦੀ ਜੇ।
ਹੂੰ ਹੂੰ ਹਾਂਜੀ
ਕੁਛ ਤਾਂ ਅਜਿਹੀਆਂ ਵੀ ਨੇ ਕਿ ਇੰਨੀਆਂ ਟੌਪ ਪੋਜੀਸ਼ਨਸ ਤੇ ਬੈਠੀਆਂ ਅਜੇ ਤੱਕ ਉਹਨਾਂ ਨੂੰ ਆਪਣੀ ਪੂਰੀ ਤਨਖਾਹ ਵਰਤਣ ਦੀ ਇਜਾਜ਼ਤ ਵੀ ਨਹੀਂ ਹੈ। ਸੋ ਉਹ ਸਾਰਾ ਕੁਝ ਦੇਖਦਿਆਂ ਜੇ ਆਪਾਂ ਗੱਲ ਕਰੀਏ ਤਾਂ ਕਦੇ ਨਾ ਕਦੇ ਕਿਤੇ ਨਾ ਕਿਤੇ ਉਹ ਚੀਜ਼ਾਂ ਅੱਜ ਵੀ ਜਿਵੇਂ ਵਿੱਚ ਕਹਿ ਲਓ ਕਿ ਕਿਤੇ ਨਾ ਕਿਤੇ ਉਹ ਸਾਬਤ ਸਹੀ ਹੋਈ ਜਾ ਰਹੀਆਂ ਨੇ। ਫਿਰ ਵੀ ਮੈਂ ਤੁਹਾਡੇ ਨਾਲ ਸੌ ਫੀਸਦ ਸਹਿਮਤ ਹਾਂ ਕਿ ਸੱਸ ਨੂੰ ਇੱਕ ਇਸ ਤਰੀਕੇ ਜੋ ਪ੍ਰੋਜੈਕਟ ਕੀਤਾ ਗਿਆ ਸੀ, ਉਹਦੇ ਪਿੱਛੇ ਇੱਕ ਮਾਨਸਿਕਤਾ ਸੀ ਕਿ ਔਰਤ ਹੀ ਔਰਤ ਦੀ ਦੁਸ਼ਮਣ ਹੈ, ਇਸ ਇਹ ਦੱਸ ਦਿੱਤਾ ਜਾਵੇ। ਜਦ ਕਿ ਮੇਰੇ ਕੋਲ ਅੱਜ ਦੇ ਦਿਨ ਜਿਹਨੂੰ ਰੱਤੀ ਮਾਸਾ ਵੀ ਕੋਈ ਇੱਕ ਫੀਸਦ ਵੀ ਸ਼ੱਕ ਹੋਏ, ਮੈਂ ਕਹਾਂਗੀ ਆਓ, ਮੇਰੇ ਕੋਲ ਅੱਜ ਵੀ ਨੇ ਜਿੱਥੇ ਇੱਥੇ ਨਵੇਂ ਜੰਮੀ ਬੇਟੀ ਹੁੰਦੀ ਜੇ, ਮੈਂ ਜਸਟ ਦੋ ਦਿਨ ਪਹਿਲਾਂ ਦੀ ਗੱਲ ਕਰਦੀ ਪਈ ਹਾਂ, ਬੇਟੀ ਨਵ ਜੰਮੀ ਬੱਚੀ ਜੰਮੀ ਤਾਂ ਕਿਵੇਂ ਉਹਦੇ ਅਹ ਸਹੁਰੇ ਨੇ ਤੇ ਉਹਦੇ ਪਤੀ ਨੇ ਦੋਨਾਂ ਨੇ ਰੱਜ ਕੇ ਸ਼ਰਾਬ ਪੀਤੀ ਹੋਈ ਸੀ, ਦਬਾ ਕੇ ਗਾਲਾਂ ਕੱਢੀਆਂ ਤੇ ਉਹ ਬੇਟੀ ਨੂੰ ਉੱਥੋਂ ਚੁੱਕ ਕੇ ਵੀ ਲੈ ਗਏ ਤੇ ਇਹ ਵੀ ਕਹਿ ਗਏ ਕਿ ਨੂੰਹ ਤੂੰ ਨੂੰ ਵੀ ਆਪਣੀ, ਉਹ ਸਹੁਰਾ ਸਾਹਿਬ ਕਹਿ ਗਏ ਕਿ ਨੂੰਹ ਵਾਪਸ ਆਪਣੇ ਘਰ ਜਾਏਗੀ, ਅਸੀਂ ਨਹੀਂ ਲੈ ਕੇ ਜਾਣੀ ਕਿਉਂਕਿ ਇਹ ਧੀ ਜੰਮਤੀ ਹੈ ਤੇ ਇਹ ਪੱਥਰ ਨੂੰ ਤਾਂ ਅਸੀਂ ਰੱਖਣਾ ਹੀ ਨਹੀਂ, ਮਾਰ ਮੁਕਾਵਾਂਗੇ।
ਹੂੰ ਹਾਂਜੀ ਹੂੰ ਹੂੰ
ਇਸ ਤਰ੍ਹਾਂ ਦੀ ਸਿਚੁਏਸ਼ਨ ਅਸੀਂ ਅੱਜ ਵੀ ਫੇਸ ਕਰ ਰਹੇ ਹਾਂ ਸੰਨ ਦੋ ਹਜ਼ਾਰ ਚੌਵੀ ਵਿੱਚ।
ਹੂੰ ਹੂੰ
ਤਾਂ ਤੁਸੀਂ ਸਮਝ ਸਕਦੇ ਹੋ ਕਿ ਅਜੇ ਵੀ ਹਕੀਕਤ ਬਹੁਤ ਕੋਝੀ ਜੇ। ਅਸੀਂ ਜਿੰਨਾ ਵੀ ਮਰਜ਼ੀ ਕਰ ਲਈਏ ਗੱਲ ਅਗਾਂਹ ਵਧਣ ਦੀ, ਅਸਲ ਵਿੱਚ ਇਹ ਔਰਤ ਅਸੀਂ ਕਹਿੰਦੇ ਹਾਂ ਬਲਾਤਕਾਰ ਹੋ ਰਹੇ ਨੇ ਤਾਂ ਮਰਦ ਕਰ ਰਿਹਾ, ਜੇ ਘਰੇਲੂ ਹਿੰਸਾ ਵਿੱਚ ਉਹ ਸ਼ਿਕਾਰ ਹੋ ਰਹੀ ਹੈ ਤਾਂ ਉੱਥੇ ਵੀ ਮਰਦ ਕਰ ਰਿਹਾ।
ਹੂੰ ਹੂੰ ਹੂੰ
ਕਿ ਕਦੇ ਕਿਸੇ ਨੇ ਆਵਾਜ਼ ਚੁੱਕੀ ਕਿ ਮਰਦ ਔਰਤ ਦਾ ਦੁਸ਼ਮਣ?
ਹੂੰ
ਇਹੋ ਜਿਹੀ ਗੱਲ ਨਹੀਂ ਕੀਤੀ ਗਈ ਕਿ ਮਰਦ ਪ੍ਰਧਾਨ ਸਮਾਜ ਸੀ, ਉਹਨਾਂ ਨੇ ਕਿਹਾ ਔਰਤ ਨੂੰ ਔਰਤ ਨਾਲ ਲੜਾਓ ਤੇ ਪਾਸੇ ਕਰੋ।
ਹੂੰ
ਇਹ ਚੀਜ਼ਾਂ ਅੱਜ ਵੀ ਅਸੀਂ ਉਸੇ ਤਰੀਕੇ ਹੀ ਤੁਰ ਰਹੇ ਹਾਂ ਕਿ ਔਰਤ ਹਮੇਸ਼ਾ ਅਧੀਨਗੀ ਦੀ ਜ਼ਿੰਦਗੀ ਜੀਏਗੀ, ਵੀ ਜੰਮੀ ਹੈ ਤਾਂ ਫਿਰ ਉਹ ਪਿਓ ਅਧੀਨ ਹੈ, ਉੱਤੇ ਥੋੜੀ ਵੱਡੀ ਹੋਈ ਤਾਂ ਭਰਾ ਦੇ ਅਧੀਨ ਹੈ, ਫਿਰ ਪਤੀ ਦੇ ਅਧੀਨ ਹੈ, ਤੇ ਫਿਰ ਉਹਨੂੰ ਅਸੀਂ ਇੰਨਾ ਕੁ ਅਧੀਨਗੀ ਸਿਖਾ ਦਿੱਤੀ ਕਿ ਜੇ ਪੁੱਤਰ ਹੋਏਗਾ ਤੂੰ ਫਿਰ ਬਜ਼ੁਰਗ ਹੈ ਤਾਂ ਪੁੱਤਰ ਦੇ ਅਧੀਨ ਹੈ।
ਹੂੰ
ਤਾਂ ਉਹ ਜੰਗ ਛਿੜਦੀ ਜੇ ਫਿਰ ਉਦੋਂ ਕਿ ਨੂੰਹ ਨੂੰ ਵੀ ਇਹ ਦੱਸਿਆ ਗਿਆ ਤੂੰ ਪਤੀ ਦੇ ਅਧੀਨ ਹੈ, ਉਧਰੋਂ ਉਹਨੂੰ ਸੱਸ ਨੂੰ ਕਹਿ ਦਿੱਤਾ ਤੂੰ ਪੁੱਤਰ ਦੇ ਅਧੀਨ ਹੈ। ਸੋ ਉਹ ਇੱਕ ਜੰਗ ਛਿੜਦੀ ਜੇ ਮਾਨਸਿਕ ਕਿ ਇਹ ਮੇਰਾ ਹੈ ਉਹ ਮੇਰਾ ਹੈ, ਉਹ ਖਿੱਚ ਜੋ ਸ਼ੁਰੂ ਹੁੰਦੀ ਜੇ। ਜਿਸ ਦਿਨ ਔਰਤ ਨੂੰ ਇਹ ਅਸੀਂ ਕਹਿ ਦਿੱਤਾ ਕਿ ਤੂੰ ਇੰਡੀਪੈਂਡੈਂਟ ਹੈ, ਤੂੰ ਆਪਣੇ ਆਪ ਵਿੱਚ ਸੰਪੂਰਨ ਸ਼ਖਸੀਅਤ ਹੈ, ਇਹ ਜੰਗ ਨਹੀਂ ਹੋਏਗੀ, ਉਹ ਦੋਨੋਂ ਪਾਸੇ ਦੀ ਐਕਸੈਪਟੈਂਸ ਬਰਾਬਰ ਦੀ ਹੋਏਗੀ। ਸੋ ਮੇਰਾ ਖਿਆਲ ਹੈ ਜੇ ਇੰਨੀ ਕੁ ਗੱਲ ਅਸੀਂ ਸਿਖਾ ਦਈਏ ਆਪਣੀਆਂ ਬੇਟੀਆਂ ਨੂੰ, ਤੂੰ ਇੰਡੀਪੈਂਡੈਂਟ ਹੈ ਤੇ ਦੂਜੇ ਘਰ ਵਿੱਚ ਵੀ ਜਦੋਂ ਜਾਣਾ ਉਹ ਸਾਂਝ ਗੰਢਣੀ ਹੈ, ਇੱਕ ਪੁਲ ਬਣਾਉਣਾ, ਨਾ ਕਿ ਪੱਥਰਾਂ ਦੀ ਕੰਧ ਬਣਾਉਣੀ ਹੈ।
ਹੂੰ ਹਾਂਜੀ ਹੂੰ
ਪਰ ਸਾਡੀਆਂ ਬੇਟੀਆਂ ਕੁਛ ਮੇਰਾ ਖਿਆਲ ਹੈ ਜੇ ਥੋੜੀਆਂ ਜੀਆਂ ਆਪਣੇ ਆਪ ਤੇ ਕਾਬੂ ਰੱਖ ਕੇ ਨਿੱਕੀ ਜਿਹੀ ਲੜਾਈ ਦਾ ਨਾ ਫੋਨ ਵਾਪਸ ਕਰਕੇ ਕਰਨ ਤੇ ਨਾ ਅੱਗੋਂ ਮਾਪੇ ਕਹਿਣ ਦੇਖਦੇ ਆ ਆ ਕੇ, ਤਾਂ ਇਹ ਟੱਬਰ ਵਸ ਜਾਣਗੇ, ਵਰਨਾ ਟੁੱਟਣੇ ਬਹੁਤ ਜ਼ਿਆਦਾ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਹੀ ਅੱਛੀਆਂ ਗੱਲਾਂ ਤੁਸੀਂ ਅੱਜ ਦੱਸੀਆਂ। ਇੱਕ ਮੇਰੀ ਹੁਣੇ ਕੁਐਸਚਨ ਮੈਨੂੰ ਇੱਕ ਬੇਟੀ ਨੇ ਭੇਜਿਆ, ਕੋਈ ਆਪਣੀ ਬੱਚੀ ਹੈ ਜਿਹੜੀ ਚਾਹੁੰਦੀ ਹੈ ਕਿ ਮੈਂ ਤੁਹਾਡੇ ਤੋਂ ਇਹ ਪੁੱਛਾਂ ਕਿ ਸਿਜ਼ੇਰੀਅਨ ਜਿਹੜਾ ਹੈਗਾ ਬਹੁਤ ਜ਼ਿਆਦਾ ਕਾਮਨ ਹੈ। ਉਹ ਕਹਿੰਦੀ ਕਿ ਉਹ ਪੁੱਛਦੇ ਵੀ ਨਹੀਂ ਹੈ ਨਾਰਮਲ ਡਿਲੀਵਰੀ ਕਰਨ ਲਈ, ਮਤਲਬ ਕਿ ਕਹਿੰਦੇ ਵੀ ਨਹੀਂ ਹੈ ਵੀ ਤੁਸੀਂ ਨਾਰਮਲ ਡਿਲੀਵਰੀ, ਉਹ ਪਹਿਲਾਂ ਹੀ ਸਾਨੂੰ ਡਰਾ ਦਿੰਦੇ ਆ ਕਿ ਸਿਜ਼ੇਰੀਅਨ ਜਿਹੜਾ ਹੈਗਾ ਉਹੀ ਕਰਨਾ ਹੈ ਤੁਹਾਡੇ ਲਈ। ਤੇ ਇਹ ਕਿਉਂ, ਮਤਲਬ ਕਿ ਇਸ ਤਰ੍ਹਾਂ ਕਿ ਸਾਨੂੰ ਕਿਉਂ ਇਸ ਤਰ੍ਹਾਂ ਡਰਾਇਆ ਜਾਂਦਾ ਹੈ ਤੇ ਸਾਡਾ ਸਿਜ਼ੇਰੀਅਨ ਕੀਤਾ ਜਾਂਦਾ ਹੈ ਜਦ ਕਿ ਅਸੀਂ ਨਾਰਮਲ ਡਿਲੀਵਰੀ ਕਰਨਾ ਚਾਹੁੰਦੀਆਂ? ਕੋਈ ਇਸ ਦੇ ਬਾਰੇ ਚ?
ਇਹਦੇ ਦੋ ਪਹਿਲੂ ਨੇ। ਪਹਿਲੀ ਚੀਜ਼, ਬਾਈ ਚੋਇਸ ਸਿਜ਼ੇਰੀਅਨ ਹੋਣੇ ਬਹੁਤ ਆਮ ਨੇ ਕਿ ਲੋਕ ਇਸ ਹੱਦ ਤੱਕ ਚਲੇ ਗਏ ਨੇ ਕਿ ਜੀ ਪੰਡਤ ਜੀ ਤੋਂ ਦਿਨ ਕਢਾਇਆ ਹੈ, ਮਹੂਰਤ ਕਢਾਇਆ ਤੇ ਅਸੀਂ ਤਾਂ ਇਸੇ ਦਿਨ ਹੀ ਕਰਵਾਉਣਾ। ਸੋ ਉਹ ਆ ਸੂਰਜ ਗ੍ਰਹਿਣ ਹੈ, ਇਸ ਦਿਨ ਹੈ, ਆਹ ਕਰਨਾ, ਇਹ ਚੰਦਰਮਾ ਦੇ ਗ੍ਰਹਿਣ ਦਾ ਆਹ ਇਸ ਤਰ੍ਹਾਂ ਕਰਨਾ, ਯਾਨੀ ਉਹ ਇੰਨਾ ਕੁਛ ਜੇ ਕਿ ਉਹ ਬਾਈ ਚੋਇਸ ਇਸ ਵੇਲੇ ਸਿਜ਼ੇਰੀਅਨ ਹੋਣੇ ਸ਼ੁਰੂ ਹੋ ਚੁੱਕੇ ਨੇ ਕਿ ਅਸੀਂ ਇਹ ਇੰਨੇ ਵੱਜ ਕੇ ਇੰਨੇ ਮਿੰਟ ਤੇ ਹੀ ਕਰਾਉਣਾ। ਇਹ ਕੋਈ ਇੱਕ ਅੱਧ ਨਹੀਂ, ਬੇਅੰਤ ਨੇ ਜਿਹੜੇ ਇਸ ਤਰ੍ਹਾਂ ਦੇ ਕੇਸ ਬਾਈ ਚੋਇਸ ਕਰਵਾਉਣ ਆ ਚੁੱਕੇ ਨੇ। ਸੋ ਕੁਝ ਚੀਜ਼ਾਂ ਮੈਂ ਮੰਨਦੀ ਹਾਂ ਕਿ ਦੋ ਫੀਸਦ ਡਾਕਟਰਸ ਨੇ ਜਿਹੜਾ ਆਪਣੇ ਆਰਾਮ ਪਿੱਛੇ ਜੋ ਸਾਹਮਣੇ ਆ ਚੁੱਕੀਆਂ ਗੱਲਾਂ ਕਿ ਉਹ ਵੀ ਰਾਤ ਭਰ ਕੀ ਜਾਗਣਾ ਇਹਨਾਂ ਲਈ ਤੇ ਚਲੋ ਕਰੋ ਸਿਜ਼ੇਰੀਅਨ ਤੇ ਮੁਕਾਓ, ਇਹ ਚੀਜ਼ਾਂ ਵੀ ਅਸੀਂ ਦੇਖੀਆਂ, ਪਰ ਉਹ ਦੋ ਕੁ ਫੀਸਦ ਨੇ, ਜ਼ਿਆਦਾ ਨਹੀਂ। ਬਹੁਤੇ ਨੇ ਜਿਹੜੀਆਂ ਕੰਪਲਿਕੇਸ਼ਨਸ ਦੇਖਦਿਆਂ ਹੋਇਆਂ, ਜੋ ਕਿ ਇਮੀਡੀਏਟਲੀ ਦਿਖਦਾ ਕਿ ਬੱਚੇ ਦੀ ਧੜਕਣ ਘਟ ਰਹੀ ਹੈ, ਹੋਰ ਨਹੀਂ ਅਸੀਂ ਵੇਟ ਕਰ ਸਕਦੇ, ਸੋ ਇਮੀਡੀਏਟ ਸਿਜ਼ੇਰੀਅਨ ਦੀ ਲੋੜ ਪੈ ਜਾਂਦੀ ਹੈ। ਸੋ ਬਹੁਤ ਗਿਣਤੀ ਡਾਕਟਰ ਆਪਣਾ ਮਰੀਜ਼ ਖਰਾਬ ਨਹੀਂ ਕਰਨਗੇ, ਪਰ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਹਣ ਕਾਲੀਆਂ ਭੇਡਾਂ ਜੋ ਇਸ ਤਰੀਕੇ ਦਾ ਕਰਦੇ ਨੇ, ਪਰ ਬਹੁਤ ਘੱਟ ਨੇ। ਦੋਨੋਂ ਪਾਸੇ ਦਾ ਹੀ ਨਜ਼ਰੀਆ ਦੇਖ ਲੈਣਾ ਚਾਹੀਦਾ।
ਹਾਂਜੀ, thank you Harshinder ਜੀ। ਬਸ ਇੱਕ ਤੁਸੀਂ ਬਹੁਤ ਜ਼ਿਆਦਾ ਬਹੁਤ ਪਿਆਰੀਆਂ ਗੱਲਾਂ, ਬਹੁਤ ਵਧੀਆ ਗੱਲਾਂ ਅੱਜ ਤੁਸੀਂ ਸਾਰਿਆਂ ਨੂੰ ਦੱਸੀਆਂ। ਤੇ ਇੱਕ ਗੱਲ ਮੈਂ ਲਾਸਟ ਵਿੱਚ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਤੁਹਾਡੇ ਹਸਬੈਂਡ ਜਿਹੜੇ ਹੈ ਉਹ ਵੀ ਡਾਕਟਰ ਹੈਗੇ ਆ, ਤੇ ਉਹ ਇੱਕ ਐਸੇ ਪਿਆਰੇ ਜਿਹੀ ਜਗ੍ਹਾ ਤੋਂ ਆਏ ਹੈਗੇ ਆ ਜਿਹਦਾ ਨਾਮ ਮੇਰੇ ਖਿਆਲ ਨਵਾਂ ਨੰਗਲ ਆਪਾਂ ਕਹਿੰਦੇ ਆ, ਕਿ ਉੱਥੇ ਉਹਨਾਂ ਨੇ ਪੜ੍ਹਾਈ ਕੀਤੀ ਤੇ ਉੱਥੋਂ ਦੇ ਬੜੇ ਹੀ ਪਿਆਰੇ ਜਿਹੇ ਮੌਸਮ, ਬਹੁਤ ਹੀ ਪਿਆਰਾ ਜਿਹੀ ਜਗ੍ਹਾ ਹੈ ਉਹ। ਤੁਸੀਂ ਕਦੀ ਗਏ ਹੋ ਉੱਥੇ?
ਜੀ ਬਿਲਕੁਲ, ਨੰਗਲ ਤੋਂ ਉਹ ਪੜ੍ਹੇ ਸਨ, ਕਿਉਂਕਿ ਮੇਰੇ ਫਾਦਰ ਇਨ ਲਾਅ ਉੱਥੇ ਚੀਫ ਇੰਜੀਨੀਅਰ ਸਨ, ਫਿਰ ਇੰਜੀਨੀਅਰ ਇਨ ਚੀਫ ਵੀ ਬਣੇ, ਜੋ ਸਭ ਤੋਂ ਉੱਚੀ ਪੋਸਟ ਹੈ ਉੱਥੇ ਭਾਖੜਾ ਨੰਗਲ ਦੇ ਵਿੱਚ ਡੈਮ ਵਿੱਚ। ਤੁਸੀਂ ਸ਼ਾਇਦ ਡਾਕਟਰ ਗੁਰਪਾਲ ਸਿੰਘ ਨੇ, ਮੇਰੇ ਪਤੀ ਜੋ ਮੈਡੀਸਿਨ ਦੇ ਪ੍ਰੋਫੈਸਰ ਨੇ, ਉਹਨਾਂ ਦੇ ਅਸਲ 'ਚ ਉੱਥੇ ਜੋ ਡਿਜ਼ਾਈਨ ਭਾਖੜੇ ਦਾ ਬਣਾਇਆ ਸੀ ਉਹ ਮੇਰੇ ਫਾਦਰ ਇਨ ਲਾਅ ਨੇ ਸੀ। ਉਦੋਂ ਨਹਿਰੂ ਜੀ ਉੱਥੇ ਆਉਂਦੇ ਹੁੰਦੇ ਸਨ ਤੇ ਉਹ ਪੁਰਾਣੀਆਂ ਯਾਦਾਂ ਸਾਰੀਆਂ ਉਹਨਾਂ ਸਮਿਆਂ ਦੀਆਂ, ਤਾਂ ਬਹੁਤ ਕੁਝ ਉਹਨਾਂ ਤੋਂ ਵੀ ਸਿੱਖਣ ਨੂੰ ਮੈਨੂੰ ਮਿਲਿਆ ਕਿ ਕਿਵੇਂ ਡਿਜ਼ਾਈਨ ਇੰਜੀਨੀਅਰ ਸਨ ਉਹ ਸਾਰੇ, ਬੜੀਆਂ ਹੀ ਚੀਜ਼ਾਂ ਸੁਣਾਇਆ ਕਰਦੇ ਸਨ।
ਜੀ। ਹਾਂਜੀ ਹਾਂਜੀ।
ਸੋ ਬਹੁਤ ਉਹ ਮੇਰਾ ਦਿਲ ਦੁਖ ਰਿਹਾ ਕਿਉਂਕਿ ਗੱਲ ਤੁਸੀਂ ਉਹਨਾਂ ਨੂੰ ਯਾਦ ਕਰਵਾ ਦਿੱਤੀ ਕਿ ਉਹ ਵੀ ਇਹੀ ਕੋਵਿਡ ਵੈਕਸੀਨ ਲੱਗਿਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਡਨ ਹਾਰਟ ਅਟੈਕ ਹੋਇਆ ਤੇ ਫਿਰ ਉਹ ਸਾਨੂੰ ਡੇਢ ਸਾਲ ਪਹਿਲਾਂ ਛੱਡ ਕੇ ਚਲੇ ਗਏ, ਪਰ ਉਹ ਬਹੁਤ ਨੇਕ ਇਨਸਾਨ।
ਓ ਹਾਂਜੀ ਹਾਂਜੀ। ਸੋ ਮੇਰਾ ਅ, ਮਤਲਬ ਤੁਹਾਡੇ ਹਸਬੰਡ ਜਿਹੜੇ ਹੈਗੇ ਆ, ਮੈਨੂੰ ਪਤਾ ਹੈ ਕਿ ਬਹੁਤ ਹੀ ਅੱਛੇ ਔਰ ਬਹੁਤ ਵਧੀਆ ਇਨਸਾਨ ਹੈ ਉਹ, ਤੇ ਉਹਨਾਂ ਨੇ ਤੁਹਾਡਾ ਕਾਫੀ ਜ਼ਿਆਦਾ ਤੁਹਾਨੂੰ ਤੁਹਾਡਾ ਸਾਥ ਦਿੱਤਾ।
ਜੀ
ਸੋ ਅਮ, ਹਾਂਜੀ, ਮੈਨੂੰ ਇਹ ਸੁਣਨ ਦੇ ਵਿੱਚ ਆਇਆ ਕਿ ਬਹੁਤ ਹੀ ਪਿਆਰੇ, ਮੈਂ ਤੁਹਾਡੀ ਇੰਟਰਵਿਊ ਦੇਖੀ ਸੀ ਤੇ ਉਹਦੇ ਵਿੱਚ ਮੈਂ ਦੇਖਿਆ ਸੀ ਸੇ ਤੇ ਤੁਹਾਡੇ ਫਾਦਰ ਇਨ ਲਾ ਬਹੁਤ ਹੀ ਅਹ, ਪਹੁੰਚੇ ਹੋਏ ਹਸਤੀ ਸਨ ਉਹ ਵੀ, ਕਿ ਹਰ ਫੰਕਸ਼ਨ ਦੇ ਵਿੱਚ ਹਰ ਸਾਹਿਤਕਾਰ, ਸਾਹਿਤ ਸਭਾਵਾਂ ਜਿਹੜੀਆਂ ਸੀਗੀਆਂ ਉਹਨਾਂ ਦੇ ਵਿੱਚ ਉਹ ਸ਼ਿਰਕਤ ਕਰਦੇ ਰਹੇ ਹਨ, ਨੰਗਲ ਦੇ ਵਿੱਚ ਜਿਹੜੀਆਂ ਹੁੰਦੀਆਂ ਸੀਗੀਆਂ।
ਬਿਲਕੁਲ। ਨਹੀਂ ਮੇਰੇ ਨਹੀਂ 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 ਇੱਕ ਮਿੰਟ, ਉਹ ਸਾਹਿਤ ਸਭਾਵਾਂ ਵੱਲ ਨਹੀਂ ਸਨ ਮੇਰੇ ਫਾਦਰ ਇਨ ਲਾਅ।
ਸੋ ਉਹਨਾਂ ਦਾ ਨਾਂ।
ਮੇਰੇ ਫਾਦਰ ਸਨ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਵੀ ਰਹੇ ਉਹ ਪ੍ਰੋਫੈਸਰ ਪ੍ਰੀਤਮ ਸਿੰਘ।
ਹਾਂਜੀ। ਅੱਛਾ।
ਹਾਂਜੀ, ਨਹੀਂ ਉਹ ਮੇਰੇ ਫਾਦਰ ਇਨ ਲਾਅ ਨੇ ਸਰਦਾਰ ਰਣਬੀਰ ਸਿੰਘ ਜੀ, ਉਹ ਸਾਹਿਤ ਵੱਲ ਬਿਲਕੁਲ ਵੀ ਨਹੀਂ ਸਨ।
ਅੱਛਾ ਅੱਛਾ।
ਉਹ ਉਹਨਾਂ ਦੇ ਇੰਜੀਨੀਅਰ ਸਨ, ਚੀਫ ਇੰਜੀਨੀਅਰ, ਉਹਨਾਂ ਦਾ ਹੋਰ ਪਾਸੇ ਸੀ।
ਹਾਂਜੀ
ਮੇਰੇ ਫਾਦਰ ਸਨ ਜਿਹੜੇ ਰਾਈਟਰ ਵੀ ਸਨ ਤੇ ਜਿਨ੍ਹਾਂ ਨੂੰ ਪੰਜਾਬੀ ਜ਼ਬਾਨ ਦੀ ਨਾਨਕਸ਼ਾਹੀ ਇੱਟ ਤੱਕ ਵੀ ਕਿਹਾ ਸੀ ਬਲਵੰਤ ਗਾਰਗੀ ਜੀ ਨੇ।
ਹਾਂਜੀ।
ਪਰ ਮੇਰੇ ਨਾਨਾ ਜੀ ਪ੍ਰੋਫੈਸਰ ਸਾਹਿਬ ਸਿੰਘ, ਜਿਨ੍ਹਾਂ ਨੇ ਟੀਕਾਕਰਨ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ।
ਹੂੰ ਹੂੰ। ਹਾਂਜੀ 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 ਹਾਂਜੀ। ਬਹੁਤ ਹੀ ਪਿਆਰੀ, ਬਹੁਤ ਹੀ ਵਧੀਆ ਪਰਿਵਾਰ ਤੇ ਬਹੁਤ ਹੀ ਵਧੀਆ ਫੈਮਿਲੀ ਜਿਹੜੀ ਹੈਗੀ ਆ, ਤੁਹਾਡੇ ਸਿਰ ਤੇ ਮਹਾਰਾਜ ਨੇ ਬਹੁਤ ਹੱਥ ਰੱਖਿਆ, ਔਰ ਇਸੇ ਕਰਕੇ ਸ਼ਾਇਦ ਤੁਸੀਂ ਇੰਨੀ ਪਿਆਰੀਆਂ ਹਸਤੀਆਂ ਜਿਹੜੀਆਂ ਇੰਨੀਆਂ ਸਤਿਕਾਰਯੋਗ ਹਸਤੀਆਂ ਦਾ ਤੁਹਾਨੂੰ ਛਤਰ ਛਾਇਆ 'ਚ ਤੁਸੀਂ ਪਲੇ ਤੇ ਵੱਡੇ ਹੋਏ, ਤੇ ਫਿਰ ਅੱਗੋਂ ਵੀ ਤੁਹਾਨੂੰ ਬਹੁਤ ਪਿਆਰਾ ਪਰਿਵਾਰ ਮਿਲਿਆ। ਇਹ ਚੀਜ਼ਾਂ ਕਿਸੇ ਵੀ ਧੀ ਲਈ, ਕਿਸੇ ਵੀ ਨੂੰਹ ਲਈ, ਅਹ, ਕਿਸੇ ਵੀ ਔਰਤ ਲਈ ਬਹੁਤ ਜ਼- ਅਹ, ਮਾਅਨੇ ਰੱਖਦੀਆਂ ਹਨ, ਬਹੁਤ ਜ਼ਰੂਰੀ ਹੁੰਦੀਆਂ। ਉਹਦੀ ਜ਼ਿੰਦਗੀ ਦਾ ਫੈਸਲਾ ਜਿਹੜਾ ਹੁੰਦਾ ਇਹਨਾਂ ਚੀਜ਼ਾਂ ਤੇ ਕਾਫੀ ਡਿਪੈਂਡ ਕਰਦਾ। ਸੋ ਤੁਹਾਡੇ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਬਹੁਤ ਹੀ ਪਿਆਰੀ ਪਿਆਰੀ ਹਵਾ ਜਿਹੜੀ ਹੈ ਨਾ, ਵਾਈਬਸ ਆ ਰਹੀਆਂ ਤੁਹਾਡੀਆਂ ਕਿ ਇੰਨੇ ਪਿਆਰੇ ਇਨਸਾਨ ਹੋ ਤੁਸੀਂ, ਤੇ ਤੁਹਾਡਾ thank you. ਇਹ ਇੱਕ ਨੰਗਲ ਦੇ ਸ਼ਾਇਰ ਹੈਗੇ ਆ, ਜੇ ਮੈਂ ਉਹਨਾਂ ਦਾ ਇੱਕ ਸ਼ੇਰ ਤੁਹਾਡੀ ਨਜ਼ਰ ਕਰ ਰਹੀ ਹਾਂ। ਇਹ ਮੇਰੇ ਪਿਤਾ ਜੀ ਸੀਗੇ। ਅਸੀਂ ਵੀ, ਮੈਂ ਵੀ ਅੱਜ ਤੁਹਾਨੂੰ ਦੱਸਦੇ ਹਾਂ ਕਿ ਮੈਂ ਵੀ ਨੰਗਲ 'ਚ ਮੇਰਾ ਪੈਦਾਇਸ਼ ਹੈਗੀ ਆ, ਤਾਂ ਮੈਂ ਉੱਥੇ ਹੀ ਜੰਮੀ ਪਲੀ, ਉੱਥੇ ਹੀ ਪੜ੍ਹੀ, ਉੱਥੇ ਹੀ ਵੱਡੀ ਹੋਈ।
ਵਾਹ ਜੀ।
ਮੈਂ ਤੁਹਾਡੇ ਫਾਦਰ ਨੂੰ ਚੀਫ ਇੰਜੀਨੀਅਰ ਸੀਗੇ ਉਹ ਸਾਰੇ, ਇਹ ਬਹੁਤ ਉਹਨਾਂ ਦੀ ਰਿਸਪੈਕਟ ਸੀਗੀ। ਸੋ ਮੈਂ ਤੁਹਾਡੇ ਲਈ ਉਹਨਾਂ ਦਾ, ਆਪਣੇ ਪਿਤਾ ਜੀ ਦਾ ਇੱਕ ਸ਼ੇਅਰ ਤੁਹਾਡੀ ਨਜ਼ਰ ਕਰ ਰਹੀ ਹਾਂ ਕਿ दिन भी दिलकश हो, मुकद्दर में हसीं रात रहे, दिन भी दिलकश हो, मुकद्दर में हसीं रात रहे, रात दिन चांद सितारों से तेरी बात रहे, इस तरह चमके जमाने में उम्मीदों का चिराग, इस तरह चमके जमाने में उम्मीदों का चिराग, सामने चांद और सूरज की चमक मात रहे, सामने चांद और सूरज की चमक मात रहे। ਸੋ Thank you ਜੀ ਤੁਹਾਡਾ ਸਾਨੂੰ ਸਮਾਂ ਦੇਣ ਦਾ, ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀਆਂ ਕਲਾਂ 'ਚ ਰੱਖੇ, ਤੇ ਫੇਰ ਵੀ ਅਸੀਂ ਤੁਹਾਡੇ ਨਾਲ ਜ਼ਰੂਰ ਮੁਲਾਕਾਤ ਕਰਾਂਗੇ।
ਵਾਹ ਜੀ।
Thank you ਜੀ ਹਰਸ਼ਿੰਦਰ ਜੀ, thank you time ਦੇਣ ਲਈ।
Thank you.
Okay Amar.
Thank you.